ਅਸਪਜ ਬੁਟੀਕ ਮੰਡਾਲੀ ਤੋਂ ਅਸੀਂ ਦਿਖਾਉਣੇ ਤੁਹਾਨੂੰ ਸੂਟ ਜੋ ਕਿ ਕ੍ਰਸ਼ ਕਾਟਨ ਦੇ ਵਿੱਚ ਲੈ ਕੇ ਆਏ ਆ, ਮਹਿਕ ਦੇ ਵਿੱਚ ਲੈ ਕੇ ਆਏ ਆ। ਐਸਕੇ ਦੀ ਕੱਪੜਾ ਸਾਰਾ ਐਸਕੇ ਦਾ, ਬਹੁਤ ਹੀ ਸੋਹਣਾ ਕੱਪੜਾ ਜੀ, ਸੌਫਟ ਹੈ ਬਿਲਕੁਲ, ਲਾਈਨਿੰਗ ਨਹੀਂ ਲੱਗਦੀ, ਲਾਈਨਿੰਗ ਤੋਂ ਬਿਨਾਂ ਲੱਗੂ, ਘਰੇ ਵੀ ਵਾਸ਼ ਕਰ ਸਕਦੇ ਹੋ ਉਹਨੂੰ। ਬਹੁਤ ਹੀ ਸੋਹਣਾ ਜੀ ਕੱਪੜਾ, ਦਿਖਾਉਣੇ ਜੀ ਤੁਹਾਨੂੰ। ਆਹ ਸੂਟ ਕ੍ਰਸ਼ ਕਾਟਨ ਦੇ ਉੱਤੇ ਸੂਟ ਆ। ਇਹ ਇਹਦਾ ਫਰੰਟ ਆ ਗਿਆ ਜੀ, ਇਹਦੀ ਸਲਵਾਰ ਦਾ ਵਰਕ ਆ ਗਿਆ। ਡਿਜ਼ਾਈਨਿੰਗ ਦੇਖ ਸਕਦੇ ਹੋ ਨੇੜੇ ਤੋਂ, ਬਹੁਤ ਹੀ ਸਫਾਈ ਨਾਲ ਵਰਕ ਹੋਇਆ। ਦੇਖੋ ਜੀ, ਬਹੁਤ ਸੋਹਣਾ ਸੂਟ ਆ। ਇਹਦੀ ਬਾਜੂ ਵਰਕ ਹੈ, ਇੱਧਰਲੀ ਸਾਈਡ ਬਾਜੂ ਇਹਦੀ ਵਰਕ ਦੇਖ ਸਕਦੇ ਹੋ, ਬਾਜੂ ਵਰਕ। ਇਹਦੀ ਸਲਵਾਰ ਵਰਕ ਹੈ ਜੀ। ਇਹਦੇ ਵਿੱਚ ਅਸੀਂ ਬਹੁਤ ਸਾਰੇ ਕਲਰ ਕੀਤੇ ਨੇ। ਇਹ ਕਲਰ ਹੈ ਕ੍ਰਸ਼ ਕਾਟਨ ਦੇ ਵਿੱਚ, ਇਹ ਮਹਿਕ ਐਸਕੇ ਦੀ, ਇਹ ਕਲਰ ਕ੍ਰਸ਼ ਕਾਟਨ ਦਾ, ਇਹ ਵੀ ਕ੍ਰਸ਼ ਕਾਟਨ ਦੇ ਉੱਤੇ ਆ, ਇਹ ਵੀ ਮਹਿਕ ਦੇ ਉੱਤੇ ਹੀ, ਇਹ ਵੀ ਕ੍ਰਸ਼ ਕਾਟਨ ਤੇ ਇਹ ਕਲਰ ਦੇਖ ਸਕਦੇ ਹੋ। ਡਿਜ਼ਾਈਨ ਉਹੀ ਹੈ ਜੀ, ਕਲਰ ਅਲੱਗ-ਅਲੱਗ ਨੇ। ਇਹਦੇ ਵਿੱਚ ਹੋਰ ਵੀ ਕਈ ਕਲਰ ਨੇ। ਇੱਕ ਆਹ ਕਲਰ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਲੰਬਾਈ ਇਹਦੀ ਤੁਸੀਂ ਕਿੰਨੀ ਵੀ ਕਰ ਸਕਦੇ ਹੋ, ਘਟਾਉਣੀ ਆ ਵਧਾਉਣੀ ਆ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਘੇਰਾ ਵੀ ਕਿੰਨਾ ਰੱਖਣਾ, ਕੋਈ ਦਿੱਕਤ ਨਹੀਂ ਆਉਂਦੀ। ਇੱਕ ਇਹ ਕਲਰ ਹੈ ਜੀ, ਇੱਕ ਆਹ ਦੇਖੋ ਜੀ ਕਿੰਨਾ ਪਿਆਰਾ ਕਲਰ। ਕਲਰ ਸਾਰੇ ਪਿਆਰੇ ਪਿਆਰੇ ਨੇ, ਗਰਮੀ ਦੇ ਹਿਸਾਬ ਦੇ ਨਾਲ ਬਹੁਤ ਹੀ ਸੋਹਣੇ ਸੋਹਣੇ ਕਲਰਾਂ ਦੇ ਉੱਤੇ ਅਸੀਂ ਇਹ ਵਰਕ ਕੀਤਾ। ਜੇ ਤੁਹਾਨੂੰ ਇਸ ਤਰ੍ਹਾਂ ਦੇ ਸੂਟ ਪਸੰਦ ਨੇ, ਇਹ ਤੁਸੀਂ ਸੂਟ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਭੇਜ ਦਿਓ ਜੀ, ਕਿਉਂਕਿ ਫਿਰ ਸੂਟ ਸੇਲ ਹੋ ਜਾਂਦੇ ਨੇ, ਬਾਅਦ 'ਚ ਫਿਰ ਸਾਨੂੰ ਦੁਬਾਰਾ ਵਰਕ ਕਰਨ ਤੇ ਟਾਈਮ ਲੱਗ ਜਾਂਦਾ। ਦੇਖੋ ਜੀ, ਕੋਈ ਵੀ ਕਲਰ ਤੁਹਾਨੂੰ ਪਸੰਦ ਹੈ, ਤੁਸੀਂ ਕੋਈ ਵੀ ਕਲਰ ਮੰਗਵਾ ਸਕਦੇ ਹੋ ਜੀ। ਕੱਪੜਾ ਬਹੁਤ ਸੋਹਣਾ ਜੀ, ਕੱਪੜੇ ਦੀ ਗਾਰੰਟੀ ਹੈ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਇਹ ਸੂਟ ਤੁਹਾਨੂੰ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਪਊਗਾ ਜੀ, ਦੁਪੱਟੇ ਦੇ ਨਾਲ, ਪਿਓਰ ਦੇ ਦੁਪੱਟੇ ਦੇ ਨਾਲ। ਤੁਸੀਂ ਦੁਪੱਟਾ ਦੁਪੱਟਾ ਚਨੌਨ ਦਾ ਕਰਵਾਉਣਾ ਜਾਂ ਮਸਲੀਨ ਦਾ ਕਰਵਾਉਣਾ ਜਾਂ ਕਿਸੇ ਹੋਰ ਸਟੱਫ ਦੇ ਉੱਤੇ ਦੁਪੱਟਾ ਕਰਵਾਉਣਾ ਤਾਂ ਤੁਸੀਂ ਸਾਨੂੰ ਫੋਨ ਕਰਕੇ ਦੱਸ ਸਕਦੇ ਹੋ ਵੀ ਸਾਨੂੰ ਚਨੌਨ ਦਾ ਦੁਪੱਟਾ ਚਾਹੀਦਾ। ਪਰ ਅਸੀਂ ਇਹ ਪਿਓਰ ਦੇ ਦੁਪੱਟੇ ਨਾਲ ਅਸੀਂ ਇਹਦਾ ਰੇਟ ਦੱਸਿਆ ਜੀ ਪੰਦਰਾਂ ਸੌ ਰੁਪਇਆ। ਇਹਦੇ ਵਿੱਚ ਸ਼ਿਪਿੰਗ ਨਹੀਂ ਹੈਗੀ, ਸ਼ਿਪਿੰਗ ਦੇ ਤੁਸੀਂ ਐਕਸਟਰਾ ਪੰਜਾਹ ਰੁਪਏ ਤੁਹਾਨੂੰ ਕਰਨੀ ਪਊਗੀ, ਕਿਉਂਕਿ ਇਹ ਸੂਟ ਦੀ ਅਸੀਂ ਰੇਂਜ ਹੀ ਇੰਨੇ ਹਿਸਾਬ ਨਾਲ ਰੱਖੀ ਆ, ਕਿਉਂਕਿ ਵਰਕ ਬਹੁਤ ਸੋਹਣਾ ਹੈਗਾ। ਦੇਖੋ ਜੀ, ਵਰਕ ਬਹੁਤ ਸੋਹਣਾ ਗਾ, ਇਸ ਕਰਕੇ ਤੁਸੀਂ ਸੂਟ ਸਾਡੇ ਤੋਂ ਵਧੀਆ ਕੁਆਲਿਟੀ ਦੇ ਵਿੱਚ, ਕੋਈ ਵੀ ਇਹਦਾ ਕੱਪੜੇ ਦਾ ਕਲਰ ਨਹੀਂ ਨਿਕਲੂਗਾ, ਕਿਵੇਂ ਵੀ ਤੁਸੀਂ ਵਾਸ਼ ਕਰ ਸਕਦੇ ਹੋ, ਕੱਪੜਾ ਬਹੁਤ ਸੋਹਣਾ ਗਾ। ਇਹਨੂੰ ਤੁਸੀਂ ਕਿਸੇ ਪਾਰਟੀ ਵੇਅਰ ਫੰਕਸ਼ਨ, ਗਰਮੀਆਂ ਵਿੱਚ ਕਿਸੇ ਫੰਕਸ਼ਨ ਤੇ ਵੀ ਪਾ ਸਕਦੇ ਹੋ, ਕਿਉਂਕਿ ਸੂਟ ਕੱਪੜਾ ਵਧੀਆ ਹੋਊਗਾ, ਆਪਾਂ ਕਦੇ ਵੀ ਯੂਜ਼ ਕਰ ਸਕਦੇ ਉਸ ਕੱਪੜੇ ਨੂੰ।
ਦੇਖੋ ਜੀ, ਇੱਕ ਇਹ ਕਾਟਨ ਸਟੱਫ ਦੇ ਉੱਤੇ ਰੈਡੀ ਕੀਤਾ ਸੂਟ, ਬਹੁਤ ਸੋਹਣਾ ਸੂਟ ਹੈ ਜੀ। ਇਹਦੀ ਬਾਜੂ ਤੇ ਵਰਕ ਕੀਤਾ ਆਪਾਂ ਨੇ, ਇਹਦੀ ਸਲਵਾਰ ਦਾ ਵਰਕ ਆ ਗਿਆ ਜੀ। ਦੇਖੋ, ਕਾਟਨ ਦਾ ਬਹੁਤ ਵਧੀਆ ਕੱਪੜਾ, ਇਹਨੂੰ ਲਾਈਨ ਇਹਨੂੰ ਵੀ ਲਾਈਨਿੰਗ ਬਿਲਕੁਲ ਨਹੀਂ ਲੱਗਦੀ, ਬਹੁਤ ਵਧੀਆ ਸਟੱਫ ਆ। ਇਹਦੇ ਵਿੱਚ ਇੱਕ ਇਹ ਕੀਤਾ, ਇਹ ਵੀ ਕੈਮਰਿਕ ਕਾਟਨ ਦੇ ਉੱਤੇ ਆ। ਆਹ ਦੇਖੋ ਜੀ, ਇਹ ਵੀ ਕੈਮਰਿਕ ਕਾਟਨ ਦੇ ਆ। ਤੁਸੀਂ ਦੇਖ ਸਕਦੇ ਹੋ ਇਹਦੀ ਬਾਜੂ, ਕਲਰ ਕੰਟਰਾਸਟ ਦੇਖ ਸਕਦੇ ਹੋ। ਤੇ ਜੇ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਇੱਕ ਇਹਦੇ ਵਿੱਚ ਇਹ ਕਲਰ ਆ ਜੀ, ਗ੍ਰੇ ਕਲਰ, ਇਹ ਮਹਿੰਦੀ ਕਲਰ ਆ ਗਿਆ, ਇਹ ਸਫੇਦ ਕਲਰ ਆ ਗਿਆ, ਇਹ ਗ੍ਰੇ ਕਲਰ ਆ ਗਿਆ ਜੀ, ਇਹ ਇੰਗਲਿਸ਼ ਕਲਰ ਆ ਗਿਆ ਜੀ ਨੀਚੇ ਵਾਲਾ। ਇਹ ਤੁਹਾਨੂੰ ਸੂਟ ਹਜ਼ਾਰ ਦੀ ਰੇਂਜ ਦੇ ਵਿੱਚ ਪੈਣਗੇ ਜੀ ਬਿਨਾਂ ਦੁਪੱਟੇ ਤੋਂ। ਤੁਸੀਂ ਮੰਗਵਾ ਸਕਦੇ ਹੋ ਦੁਪੱਟੇ ਨਾਲ, ਪਿਓਰ ਦੇ ਨਾਲ। ਇਹ ਸੂਟ ਤੇਰਾਂ ਸੌ ਰੁਪਏ ਦਾ ਪਊਗਾ, ਸ਼ਿਪਿੰਗ ਚਾਰਜ ਪੰਜਾਹ ਰੁਪਏ ਐਕਸਟਰਾ ਲੱਗਣਗੇ। ਇਹ ਤੁਸੀਂ ਜੇ ਤੁਹਾਨੂੰ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਸੂਟ ਸਾਡੇ ਤੋਂ ਮੰਗਵਾ ਸਕਦੇ ਹੋ ਜੀ। ਬਾਕੀ ਤੁਹਾਨੂੰ ਦਿਖਾਉਣੇ ਆ ਹੋਰ ਸੂਟ ਜੋ ਕਿ ਪੰਦਰਾਂ ਸੌ ਬਾਰਾਂ ਸੌ ਦੀ ਰੇਂਜ ਦੇ ਵਿੱਚ ਨੇ। ਇੱਕ ਇਹ ਸੂਟ ਤਿਆਰ ਕੀਤਾ ਜੀ ਐਸ ਕੇ ਦੀ ਕਾਟਨ ਦੇ ਉੱਤੇ। ਡਿਜ਼ਾਈਨ ਦੇਖ ਸਕਦੇ ਹੋ, ਇਹਦੀ ਬਾਜੂ ਦਾ ਵਰਕ ਤੇ ਮੂਹਰੀ ਦਾ ਵਰਕ ਹੈ ਜੀ। ਆ ਗਿਆ ਇਹਦੀ ਬਾਜੂ ਦਾ ਵਰਕ, ਸਾਈਡ ਤੇ ਇਹਦੀ ਮੂਹਰੀ ਆ ਗਈ ਜੀ, ਉੱਪਰ ਨੀਚੇ ਉੱਪਰ ਨੀਚੇ ਜਿਵੇਂ ਕਿ ਆਪਾਂ ਗੋਡਾ ਕੱਟਦੇ ਆ ਸੂਟ ਦਾ, ਇਸ ਤਰ੍ਹਾਂ ਬਣਾਈ ਹੈ ਉੱਪਰ ਨੀਚੇ। ਇਹ ਇਹਦਾ ਘੇਰੇ ਦਾ ਆ ਗਿਆ ਜੀ ਫਰੰਟ ਸਾਈਡ। ਇਹਦੇ ਵਿੱਚ ਇੱਕ ਇਹ ਕਲਰ ਹੈ ਜੀ। ਇਹ ਤੁਹਾਨੂੰ ਸੂਟ ਸਾਢੇ ਸਤਾਰਾਂ ਸੌ ਦੀ ਰੇਂਜ ਦੇ ਵਿੱਚ ਪਊਗਾ ਬਿਨਾਂ ਦੁਪੱਟੇ ਤੋਂ। ਇਹ ਵੀ ਤੁਸੀਂ ਮੰਗਵਾ ਸਕਦੇ ਹੋ ਜੀ, ਬਹੁਤ ਸੋਹਣਾ ਸੂਟ ਆ। ਐਸਕੇ ਦਾ ਕੱਪੜਾ ਲੱਗਿਆ ਹੋਇਆ, ਵਧੀਆ ਕੱਪੜਾ ਦੇਖ ਸਕਦੇ ਹੋ, ਨੇੜੇ ਤੋਂ ਕੱਪੜੇ ਦੀ ਸ਼ਾਈਨਿੰਗ ਦੇਖ ਸਕਦੇ ਹੋ, ਕੱਪੜਾ ਕਿਸ ਤਰ੍ਹਾਂ ਦਾ, ਬਹੁਤ ਵਧੀਆ ਕੱਪੜਾ। ਇਹਦੇ ਵਿੱਚ ਵਲ ਨਹੀਂ ਪੈਂਦੇ, ਕੱਪੜਾ ਵਧੀਆ ਹੈਗਾ, ਸੋਹਣਾ। ਇਹਨੂੰ ਡਿਜ਼ਾਈਨ ਤਿਆਰ ਕੀਤਾ ਜੀ। ਇਹ ਵੀ ਲੰਮੀਆਂ ਕਲੀਆਂ ਜਾਂਦੀਆਂ ਨੇ, ਡਿਜ਼ਾਈਨ ਬਹੁਤ ਸੋਹਣੀ ਹੈ ਇਹ। ਇਹ ਵੀ ਇਹਦੀ ਮੂਹਰੀ ਦਾ ਵਰਕ ਆ ਗਿਆ ਤੇ ਬਾਜੂ ਦਾ ਵਰਕ ਆ ਗਿਆ ਜੀ। ਦੇਖੋ, ਇਹ ਅਸੀਂ ਮੂਹਰੀ ਦੇ ਵਰਕ ਤੇ ਇਹ ਕਲਰ ਪਾਇਆ, ਬਾਜੂ ਦੇ ਵਰਕ ਤੇ ਅਸੀਂ ਇਹ ਕਲਰ ਪਾਇਆ। ਇਹ ਡਿਜ਼ਾਈਨ ਹੈ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਇਹਨੂੰ ਵੀ ਲਾਈਨਿੰਗ ਨਹੀਂ ਲੱਗਦੀ, ਕਾਟਨ ਤੇ ਹੈ, ਕ੍ਰਸ਼ ਕਾਟਨ ਤੇ। ਆਹ ਵਾਲਾ ਸੂਟ ਇਹ ਰਾਮਟੈਕਸ ਦੇ ਉੱਤੇ ਆ, ਇਹ ਡਿਜ਼ਾਈਨ ਦੇ ਵਿੱਚ ਆ ਵੀ ਰਾਮਟੈਕਸ ਤੇ ਆਈ। ਇਹ ਐਸਕੇ ਦੀ ਕਾਟਨ ਤੇ ਹੈ, ਕ੍ਰਸ਼ ਕਾਟਨ ਦੇ ਉੱਤੇ। ਇਹ ਤੁਸੀਂ ਇਹ ਵੀ ਮੰਗਵਾ ਸਕਦੇ ਹੋ, ਇਹ ਵੀ ਤੁਹਾਨੂੰ ਪਊਗਾ ਬਿਨਾਂ ਦੁਪੱਟੇ ਤੋਂ ਪੰਦਰਾਂ ਦੇ। ਬੱਚਿਆਂ ਵਾਲੇ ਸੂਟ ਜਾਂ ਕੋਈ ਵੱਡੀਆਂ ਮੇਰੀਆਂ ਭੈਣਾਂ ਨੇ, ਜਿਵੇਂ ਕਿ ਕੁੜੀਆਂ ਬਾਰਾਂ ਤੇਰਾਂ ਸਾਲ ਦੀਆਂ, ਟੌਪ ਬਣਵਾਉਣੇ ਨੇ, ਤਾਂ ਅਸੀਂ ਇਸ ਤਰ੍ਹਾਂ ਦੇ ਸੂਟ ਵੀ ਰੈਡੀ ਕਰਦੇ ਹਾਂ। ਤੁਸੀਂ ਸਾਨੂੰ ਕਾਲ ਕਰਕੇ ਸਾਡੇ ਤੋਂ ਇਸ ਤਰ੍ਹਾਂ ਦੇ ਸੂਟ ਵੀ ਤਿਆਰ ਕਰਵਾ ਸਕਦੇ ਹੋ ਕਾਟਨ ਦੇ ਸਟੱਫ ਦੇ ਉੱਤੇ, ਕਿਉਂਕਿ ਪੈਂਟ ਨਾਲ ਪਾਉਣ ਨੂੰ, ਪਜਾਮੇ ਨਾਲ ਪਾਉਣ ਨੂੰ, ਕਿਸੇ ਵੀ ਤਰ੍ਹਾਂ ਦਾ ਸੂਟ ਇਸ ਤਰ੍ਹਾਂ ਦਾ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਕਿਸੇ ਤਰ੍ਹਾਂ ਦੇ ਵੀ ਸੂਟ ਸਾਡੇ ਤੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਟੌਪ, ਕੋਟ ਸੈੱਟ ਕਿਸੇ ਵੀ ਤਰ੍ਹਾਂ ਦਾ ਸੂਟ, ਲਾਈਨਿੰਗ ਵਾਲਾ, ਵਿਦਆਊਟ ਲਾਈਨਿੰਗ ਵਾਲਾ, ਕੁੜਤਾ ਪਜਾਮਾ, ਅਸੀਂ ਸਾਰੇ ਤਰ੍ਹਾਂ ਦੇ ਸੂਟ ਤਿਆਰ ਕਰਦੇ ਹਾਂ ਜੀ। ਉਹ ਤੁਸੀਂ ਉਹ ਵੀ ਤੁਸੀਂ ਸਾਡੇ ਤੋਂ ਸੂਟ ਤਿਆਰ ਕਰਵਾ ਸਕਦੇ ਹੋ, ਸਾਡੇ WhatsApp ਤੇ ਕਾਲ ਕਰਕੇ ਸਾਨੂੰ ਦੱਸ ਸਕਦੇ ਹੋ ਜੀ। ਤੇ ਜੀ ਬਹੁਤ ਸੋਹਣਾ ਡਿਜ਼ਾਈਨ ਆ, ਇਹਦੀ ਮੂਰੀ ਦਾ ਵਰਕ ਆ ਗਿਆ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਸਫਾਈ ਚੈੱਕ ਕਰ ਸਕਦੇ ਹੋ ਨੇੜੇ ਤੋਂ। ਉਹ ਨੇੜੇ ਦਿਖਾਈ, ਨੇੜੇ ਤੋਂ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ। ਇਹ ਉੱਪਰ ਨੀਚੇ ਇਹਦੀ ਸਲਵਾਰ ਤੇ ਵਰਕ ਆ, ਨਾਲ ਹੀ ਇਹਦੀ ਬਾਜੂ ਤੇ ਵਰਕ ਹੈ ਜੀ। ਇਹਦੀ ਬਾਜੂ ਤੇ ਵਰਕ ਆ ਗਿਆ। ਇਹਦੇ ਵਿੱਚ ਅਸੀਂ ਕਈ ਕਲਰ ਤਿਆਰ ਕੀਤੇ ਨੇ, ਕਲਰ ਦਿਖਾਉਣੇ ਤੁਹਾਨੂੰ। ਆਹ ਦੇਖੋ ਜੀ ਕਲਰ, ਬਹੁਤ ਸੋਹਣਾ ਕਲਰ ਆ। ਇਹਨਾਂ ਦੀ ਬਾਹਾਂ ਤੇ ਵਰਕ ਤੇ ਮੂਰੀ ਦਾ ਵਰਕ ਕੀਤਾ ਹੋਇਆ ਜੀ। ਇਹ ਕਲਰ ਆ ਇਹਦੇ ਵਿੱਚ, ਇੱਕ ਇਹ ਕਲਰ ਆ, ਬਹੁਤ ਸੋਹਣਾ ਕਲਰ ਨੇ ਜੀ। ਤੁਸੀਂ ਕਲ ਇਹਦੇ ਨਾਲ ਦੁਪੱਟਾ ਟਾਈ ਡਾਈ ਦਾ ਵੀ ਕਰਵਾ ਸਕਦੇ ਹੋ। ਇਹ ਦੁਪੱਟੇ ਨਾਲ ਤੁਹਾਨੂੰ ਸਾਢੇ ਸੋਲਾਂ ਸੌ ਦਾ ਸੂਟ ਪਊਗਾ ਜੀ। ਬਹੁਤ ਸੋਹਣਾ ਸੂਟ ਆ, ਐਸਕੇ ਦੀ ਕਾਟਨ ਦੇ ਕੀਤੇ ਨੇ ਤਿਆਰ, ਕਿਉਂਕਿ ਇਹ ਕੱਪੜਾ ਅਸੀਂ ਵਧੀਆ ਕੁਆਲਿਟੀ ਦਾ ਹੀ ਲਾਉਣੇ ਆ। ਕੱਪੜਾ ਜੇ ਕੱਪੜਾ ਮਾੜਾ ਲੱਗਿਆ ਹੋਊਗਾ ਤਾਂ ਸੂਟ ਦਾ ਕੋਈ ਫਾਇਦਾ ਨਹੀਂ ਕਢਾਈ ਕਰਾਉਣ ਦਾ, ਕਿਉਂਕਿ ਵਧੀਆ ਕੱਪੜਾ ਹੋਊਗਾ, ਆਪਾਂ ਗਾਰੰਟੀ ਨਾਲ ਕਹਿ ਸਕਦੇ ਹਾਂ ਵੀ ਹਾਂ ਕੱਪੜਾ ਖਰਾਬ ਨਹੀਂ ਹੋਊਗਾ। ਇਸ ਕਰਕੇ ਅਸੀਂ ਸੂਟ ਵਧੀਆ ਤੇ ਹੀ ਕਰਦੇ ਹਾਂ। ਘੱਟ ਰੇਂਜ ਵਾਲੇ ਸੂਟ ਵੀ ਹੁੰਦੇ ਨੇ ਸਾਡੇ ਕੋਲ ਹਜ਼ਾਰ ਵਾਲੇ ਤੇ, ਪਰ ਜਿਹੜੀ ਵਧੀਆ ਕੁਆਲਿਟੀ ਦਾ ਕੱਪੜਾ ਉਹ ਵਧੀਆ ਹੀ ਰੇਂਜ ਦੇ ਸੂਟ ਤਿਆਰ ਕਰਦੇ ਆ ਜੀ। ਬਾਕੀ ਤੁਸੀਂ ਸੋਹਣੇ ਸੋਹਣੇ ਸੂਟ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਕਰੋ ਇੰਸਟਾਗ੍ਰਾਮ ਤੇ ਤੇ YouTube ਤੇ ਸਬਸਕ੍ਰਾਈਬ ਕਰੋ। ਜੋ ਜਿਨ੍ਹਾਂ ਭੈਣਾਂ ਨੇ ਨਵੀਂ ਪਹਿਲੀ ਵਾਰ ਵੀਡੀਓ ਦੇਖੀ ਆ, ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣ, ਲਾਈਕ ਸ਼ੇਅਰ ਕਰੋ ਤਾਂ ਕਿ ਅੱਗੇ ਸਭ ਨੂੰ ਵਧੀਆ ਕੁਆਲਿਟੀ ਦੇ ਤੇ ਵਧੀਆ ਰੇਂਜ ਦੇ ਸੂਟ ਮਿਲ ਸਕਣ। ਧੰਨਵਾਦ ਜੀ।